ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak। ਇਸ ਵਕਤ ਦੀ ਵੱਡੀ ਖਬਰ, ਆਮ ਆਦਮੀ ਪਾਰਟੀ ਦੀ ਲੋਕ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਪਹਿਲੀ ਲਿਸਟ ਆ ਗਈ ਹੈ। ਪੰਜਾਬ ਦੇ ਲਈ 8 ਉਮੀਦਵਾਰਾਂ ਦਾ ਐਲਾਨ ਆਮ ਆਦਮੀ ਪਾਰਟੀ ਨੇ ਕੀਤਾ ਹੈ ਤੇ ਇਸ ਚੋਂ ਖਾਸ ਗੱਲ ਇਹ ਹੈ ਕਿ 8 ਜਿਹੜੇ ਉਮੀਦਵਾਰ ਨੇ ਉਹਨਾਂ ਚੋਂ 5 ਜਿਹੜੇ ਨੇ ਉਹ ਮੌਜੂਦਾ ਸਰਕਾਰ 'ਚ ਮੰਤਰੀ ਨੇ, ਭਗਵੰਤ ਸਰਕਾਰ ਦੀ ਕੈਬਨਿਟ 'ਚ ਇਹ ਮੰਤਰੀ ਨੇ ਤੇ ਮੰਤਰੀਆਂ ਨੂੰ ਮੈਦਾਨ 'ਚ ਉਤਾਰਿਆ ਗਿਆ। ਤੁਸੀਂ ਦੇਖਿਆ ਹੋਵੇਗਾ ਕਿ ਦਿੱਲੀ 'ਚ ਵੀ ਆਮ ਆਦਮੀ ਪਾਰਟੀ ਨੇ ਇਹੀ ਰਣਨੀਤੀ ਅਪਣਾਉਂਦੀ ਹੈ ਕਿ ਕਈ ਵਿਧਾਇਕਾਂ ਨੂੰ ਲੋਕ ਸਭਾ ਚੋਣ ਲਈ ਮੈਦਾਨ 'ਚ ਉਤਾਰਦੀ ਹੈ ਤੇ ਪੰਜਾਬ 'ਚ ਵੀ ਆਮ ਆਦਮੀ ਪਾਰਟੀ ਨੇ ਇਹੀ ਕੀਤਾ ਹੈ। ਸੰਗਰੂਰ ਤੋਂ ਮੇਰੇ ਸਾਥੀ, ਮੇਰੇ ਸਹਿਯੋਗੀ ਬਲਵੰਤ ਸਿੰਘ ਵਿੱਕੀ ਮੇਰੇ ਨਾਲ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਵਿੱਕੀ, ਅਸੀਂ ਇੱਕ ਇੱਕ ਕਰਕੇ ਨਾਵਾਂ ਦਾ ਜ਼ਿਕਰ ਕਰਦੇ ਹਾਂ। ਸੰਗਰੂਰ ਤੋਂ ਟਿਕਟ ਮਿਲੀ ਹੈ ਗੁਰਮੀਤ ਸਿੰਘ ਮੀਤ ਹੇਅਰ ਨੂੰ, ਇਹ ਮੌਜੂਦਾ ਮੰਤਰੀ ਨੇ। ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ ਨੂੰ, ਖਡੂਰ ਸਾਹਿਬ ਤੋਂ ਲਾਲਜੀਤ ਸਿੰਘ ਭੁੱਲਰ, ਇਹ ਵੀ ਮੰਤਰੀ ਨੇ, ਕੁਲਦੀਪ ਸਿੰਘ ਧਾਲੀਵਾਲ ਵੀ ਮੰਤਰੀ ਨੇ। ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ, ਇਹ ਮੌਜੂਦਾ ਸਾਂਸਦ ਨੇ। ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ, ਜੋ ਹੁਣੇ ਹੀ ਕਾਂਗਰਸ ਚੋਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ, ਇਹੀ ਕਿਆਸਰਾਈਆਂ ਲੱਗ ਰਹੀਆਂ ਸਨ ਕਿ ਇਹਨਾਂ ਨੂੰ ਟਿਕਟ ਮਿਲ ਸਕਦੀ ਹੈ ਤੇ ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ ਨੂੰ ਟਿਕਟ ਮਿਲੀ ਹੈ। ਫਰੀਦਕੋਟ ਤੋਂ ਕਰਮਜੀਤ ਸਿੰਘ ਅਨਮੋਲ, ਕਿਉਂਕਿ ਚਰਚਾ ਇਹਨਾਂ ਦੀ ਚੱਲ ਰਹੀ ਸੀ ਕਿ ਕਿਤੋਂ ਨਾ ਕਿਤੋਂ ਇਹਨਾਂ ਨੂੰ ਟਿਕਟ ਮਿਲ ਸਕਦੀ ਹੈ, ਸੰਗਰੂਰ ਦੀ ਵੀ ਚਰਚਾ ਚੱਲ ਰਹੀ ਸੀ, ਪਰ ਇਹਨਾਂ ਨੂੰ ਫਰੀਦਕੋਟ ਤੋਂ ਟਿਕਟ ਮਿਲੀ ਹੈ। ਬਠਿੰਡਾ ਤੋਂ ਗੁਰਮੀਤ ਸਿੰਘ ਖੁੰਡੀਆਂ, ਇਹ ਵੀ ਕੈਬਨਿਟ ਮੰਤਰੀ ਨੇ, ਇਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਮਾਤ ਦਿੱਤੀ ਸੀ, ਲੰਬੀ ਤੋਂ ਇਹ ਵਿਧਾਇਕ ਨੇ ਤੇ ਇਹਨਾਂ ਨੂੰ ਵੀ ਮੈਦਾਨ 'ਚ ਉਤਾਰਿਆ ਗਿਆ ਲੋਕ ਸਭਾ ਚੋਣਾਂ ਲਈ। ਤੇ ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ, ਇਹ ਸਿਹਤ ਮੰਤਰੀ ਨੇ, ਭਗਵੰਤ ਸਰਕਾਰ 'ਚ ਪੰਜਾਬ ਦੇ ਸਿਹਤ ਮੰਤਰੀ ਨੇ। ਸੋ ਵਿੱਕੀ, ਕਿਸ ਤਰ੍ਹਾਂ ਦੇਖਦੇ ਹੋ ਇਸ ਲਿਸਟ ਨੂੰ? ਵੱਡੇ ਚਿਹਰੇ ਉਤਾਰੇ ਨੇ ਆਮ ਆਦਮੀ ਪਾਰਟੀ ਨੇ ਲੋਕ ਸਭਾ ਚੋਣਾਂ ਦੇ ਲਈ।
ਜੀ ਅਰਸ਼, ਬਿਲਕੁਲ, ਕਿਉਂਕਿ ਜਦੋਂ ਆਪਾਂ ਪਹਿਲਾਂ ਚਰਚਾ ਕੀਤੀ ਸੀ ਉਦੋਂ ਤੁਹਾਨੂੰ ਆਪਾਂ ਦੱਸਿਆ ਸੀ ਕਿ ਪੰਜ ਜਿਹੜੇ ਕੈਬਨਿਟ ਮੰਤਰੀਆਂ ਨੂੰ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਜਿਹੜਾ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ। ਸਾਡੀ ਉਸੇ ਖਬਰ ਦੇ ਉੱਪਰ ਮੋਹਰ ਲੱਗੀ ਹੈਗੀ ਜਿਹਦੇ ਵਿੱਚ ਕਿ ਪੰਜ ਜਿਹੜੇ ਕੈਬਨਿਟ ਮੰਤਰੀ ਨੇ ਮੈਦਾਨ ਦੇ ਵਿੱਚ ਉਤਾਰੇ ਗਏ ਸੀ। ਸੰਗਰੂਰ ਤੋਂ ਆਪਾਂ ਜ਼ਿਕਰ ਕਰਿਆ ਸੀ ਕਿ ਮੀਤ ਹੇਅਰ ਤੇ ਅਮਨ ਅਰੋੜਾ ਦਾ ਨਾਮ ਜਿਹੜਾ ਚੱਲ ਰਿਹਾ ਹੈਗਾ, ਭਾਵੇਂ ਕਿ ਕਰਮਜੀਤ ਅਨਮੋਲ ਦਾ ਜ਼ਿਕਰ ਵੀ ਆਪਾਂ ਕਰਿਆ ਸੀ, ਪਰ ਕਿਹਾ ਸੀ ਗਤੀਵਿਧੀਆਂ ਵਧੀਆ ਨੇ ਪਰ ਟਿਕਟ ਕਿਤੋਂ ਹੋਰ ਮਿਲ ਸਕਦੀ ਹੈ। ਉਹੀ ਹੋਇਆ ਜਿਹਦਾ ਆਪਾਂ ਜ਼ਿਕਰ ਜਿਹੜਾ ਕੀਤਾ ਸੀ। ਪਰ ਇਸ ਪੂਰੇ ਅਗਰ ਤੁਸੀਂ ਦੇਖੋ ਤਾਂ ਪੂਰੇ ਜਿਹੜੇ ਵੱਡੇ ਚਿਹਰੇ ਨੇ, ਜਿਹੜੇ ਵੱਡੇ ਮੰਤਰੀ ਨੇ ਜਿਹੜੇ, ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ, ਕਿਉਂਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨਹੀਂ ਚਾਹੁੰਦੀ, ਕਿਉਂਕਿ ਇਸ ਵਾਰ ਇੱਕ ਵੱਡਾ ਸੰਦੇਸ਼, ਇੱਕ ਵੱਡਾ ਮੈਸੇਜ ਉਹਨਾਂ ਨੇ ਪੂਰੇ ਦੇਸ਼ ਨੂੰ ਦੇਣਾ ਹੈਗਾ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਹੈ। ਅਗਰ ਵੱਡੀ ਗਿਣਤੀ 'ਚ ਐਮਪੀ ਚੁਣ ਕੇ ਲੋਕ ਸਭਾ ਜਾਣਗੇ ਤਾਂ ਇੱਕ ਜਿਹੜਾ ਪ੍ਰਭਾਵ ਆ ਜਿਹੜਾ ਰਾਸ਼ਟਰੀ ਪਾਰਟੀ ਹੋਣ ਦਾ, ਜਿਹੜਾ ਆਮ ਆਦਮੀ ਪਾਰਟੀ ਜਿਹੜਾ ਦਮ ਭਰ ਰਹੀ ਹੈਗੀ ਕਿ ਦੂਜੀ ਪਾਰਟੀ ਬਣਨ ਦੇ ਵਿੱਚ ਅੱਗੇ ਵਧੂਗੀ। ਪਰ ਲੇਕਿਨ ਹੁਣ ਇਹ ਪੰਜ ਮੰਤਰੀ ਕਿੰਨਾ ਕੁ ਕਮਾਲ ਦਿਖਾਉਣਗੇ ਪੰਜਾਬ ਦੇ ਵਿੱਚ, ਇਹ ਜਿਹੜੀਆਂ ਸੋਚਣ ਵਾਲੀਆਂ ਗੱਲਾਂ ਉਹ ਹੋਣਗੀਆਂ, ਕਿਉਂਕਿ ਆਮ ਆਦਮੀ ਪਾਰਟੀ ਨੇ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਉੱਪਰ ਜਿਹੜਾ ਦਾਅ ਖੇਡਿਆ, ਕਿਉਂਕਿ ਨਾਮਾਂ ਦੀ ਚਰਚਾ ਕਈ ਚੱਲ ਰਹੀ ਸੀ, ਕਿਉਂਕਿ ਕਈ ਨਾਮਾਂ ਦੇ ਉੱਪਰ ਜਿਹੜੇ ਲੋਕਲ ਜਿਹੜੇ ਆਮ ਕੈਂਡੀਡੇਟ ਸੀ ਉਹ ਵੀ ਸੋਚ ਰਹੇ ਸੀ ਕਿ ਸਾਡਾ ਨੰਬਰ ਲੱਗ ਸਕਦਾ ਹੈਗਾ। ਸੋਸ਼ਲ ਮੀਡੀਆ ਹਰ ਜ਼ਿਲ੍ਹੇ ਦੇ ਵਿੱਚ, ਹਰ ਲੋਕ ਸਭਾ ਸੀਟ ਦੇ ਉੱਪਰ ਸਰਗਰਮ ਸੀ, ਕਿਉਂਕਿ ਹਰ ਕੋਈ ਚਾਹੁੰਦਾ ਸੀ ਕਿ ਆਮ ਵਰਕਰ ਨੂੰ ਜਿਹੜੀ ਟਿਕਟ ਮਿਲ ਸਕਦੀ ਹੈ। ਕਿਉਂਕਿ ਜਿਵੇਂ ਮੈਂ ਪਹਿਲਾਂ ਆਪਾਂ ਜ਼ਿਕਰ ਕਰਿਆ ਸੀ ਕਿ ਸੰਗਰੂਰ ਤੋਂ ਪਹਿਲਾਂ ਇੱਕ ਪਿੰਡ ਦੇ ਸਰਪੰਚ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ, ਪਰ ਸਿਮਰਨਜੀਤ ਸਿੰਘ ਮਾਨ ਉਸ ਸਮੇਂ ਸਾਂਸਦ ਬਣੇ ਜਦ ਕਿ ਸਰਕਾਰ ਬਣ ਚੁੱਕੀ ਸੀ। ਪਰ ਹੁਣ ਉਹ ਰਿਸਕ ਨਹੀਂ ਲੈਣਾ ਚਾਹੁੰਦੀ ਸੀ। ਹੁਣ ਮੀਤ ਹੇਅਰ ਨੂੰ, ਕਿਉਂਕਿ ਮੀਤ ਹੇਅਰ ਬਰਨਾਲਾ ਨਾਲ ਸੰਬੰਧਿਤ ਨੇ, 34 ਸਾਲ ਦੇ ਮੀਤ ਹੇਅਰ ਨੇ, ਕਿਉਂਕਿ ਪਹਿਲੀ ਜਦੋਂ ਉਹਨਾਂ ਨੇ ਕੇਵਲ ਸਿੰਘ ਢਿੱਲੋਂ ਨੂੰ ਹਰਾਇਆ ਸੀ, ਦੋ ਵਾਰ ਦੁਬਾਰਾ ਵਿਧਾਇਕ ਬਣੇ, ਕੈਬਨਿਟ ਮੰਤਰੀ ਨੇ, ਇੱਕ ਕਹਿ ਸਕਦੇ ਹਾਂ ਇੱਕ ਦਬਦਬਾ ਰੱਖਦੇ ਨੇ ਬਰਨਾਲਾ ਏਰੀਆ ਦੇ ਵਿੱਚ। ਹੁਣ ਕਿਉਂਕਿ ਸੰਗਰੂਰ ਦੀ ਗੱਲ ਕੀਤੀ ਤਾਂ ਸੰਗਰੂਰ ਜਿਹੜਾ ਆਮ ਆਦਮੀ ਪਾਰਟੀ ਦਾ ਗੜ੍ਹ ਹੈਗਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਸੰਗਰੂਰ ਤੋਂ ਆਉਂਦੇ ਨੇ। ਪਾਰਟੀ ਨੂੰ ਲੱਗਦਾ ਕਿ ਬਰਨਾਲਾ ਸਾਈਡ ਦੀ ਜਿਹੜੀ ਵੋਟ ਹੈ ਜਿਹੜੀ ਉਹ ਮੀਤ ਹੇਅਰ ਨੂੰ ਆਏਗੀ, ਤੇ ਜਿਹੜੀ ਇਸ ਸਾਈਡ ਦੇ ਵਿੱਚ ਕਿਉਂਕਿ ਦੋ ਕੈਬਨਿਟ ਮੰਤਰੀ ਸੰਗਰੂਰ ਦੇ ਵਿੱਚ ਨੇ, ਕਿਉਂਕਿ ਸੁਨਾਮ ਤੋਂ ਅਮਨ ਅਰੋੜਾ ਨੇ ਤੇ ਦਿੜਬਾ ਤੋਂ ਜਿਹੜੇ ਕਹਿ ਸਕਦੇ ਹਰਪਾਲ ਸਿੰਘ ਚੀਮਾ ਨੇ, ਜਿਨ੍ਹਾਂ ਨੂੰ ਲੈ ਕੇ ਕਿਤੇ ਨਾ ਕਿਤੇ ਵੋਟ ਬੈਂਕ ਜਿਹੜਾ ਆਊਗਾ। ਹੁਣ ਉਸੇ ਤਰ੍ਹਾਂ ਨਾਲ ਕੁਲਦੀਪ ਸਿੰਘ ਧਾਲੀਵਾਲ ਦੀ ਗੱਲ ਕੀਤੀ ਜਾਵੇ ਤਾਂ ਕਰਮਜੀਤ ਅਨਮੋਲ ਨੂੰ ਜਿਹੜਾ ਫਰੀਦਕੋਟ ਤੋਂ ਮੈਦਾਨ ਦੇ ਵਿੱਚ ਉਤਾਰਿਆ, ਉਹ ਸੈਲੀਬ੍ਰਿਟੀ ਨੇ, ਕਿਉਂ ਲੱਗਦਾ ਕਿ ਉੱਥੋਂ ਉਹ ਵੋਟ ਬੈਂਕ ਜਿਹੜਾ ਹੱਥ ਆਏਗਾ ਕਿਤੇ ਨਾ ਕਿਤੇ।
ਕਿਉਂਕਿ ਕਰਮਜੀਤ ਅਨਮੋਲ ਨੂੰ ਅਸੀਂ ਦੇਖਦੇ ਸੀ ਕਿ ਭਗਵੰਤ ਮਾਨ ਦੇ ਲਈ ਆਮ ਆਦਮੀ ਪਾਰਟੀ ਨੇ ਲਗਾਤਾਰ ਕੈਂਪੇਨ ਕਰਦੇ ਸੀ। ਅਸੀਂ ਵੀ ਕਈ ਵਾਰ ਉਹਨਾਂ ਕੋਲ ਸਵਾਲ ਪੁੱਛਿਆ ਸੀ ਚੋਣ ਲੜਨ ਬਾਰੇ, ਪਰ ਉਦੋਂ ਤੋਂ ਉਹਨਾਂ ਨੇ ਮਨਾ ਕੀਤਾ। ਪਰ ਦੇਖੋ, ਭਗਵੰਤ ਮਾਨ ਦੇ ਸਾਥੀ ਮੈਦਾਨ 'ਚ ਉਤਰੇ ਨੇ, ਤੇ ਕੀ ਲੱਗਦਾ ਕਰਮਜੀਤ ਅਨਮੋਲ ਇਹ ਫਾਇਦਾ ਦਿਵਾਉਣਗੇ ਆਮ ਆਦਮੀ ਪਾਰਟੀ ਨੂੰ ਫਰੀਦਕੋਟ ਸੀਟ ਤੋਂ?
ਦੇਖੋ, ਕਈ ਚੀਜ਼ਾਂ ਨੇ, ਕਿਉਂਕਿ ਜੇ ਅਗਰ ਅਸੀਂ ਇਸ ਤੋਂ ਪਹਿਲਾਂ ਦੀ ਗੱਲ ਕਰੀਏ, ਕਿਉਂਕਿ ਗੁਰਪ੍ਰੀਤ ਸਿੰਘ ਘੁੱਗੀ ਨੇ ਜਿਹੜੇ ਜਦੋਂ ਉਹ ਵੀ ਆਮ ਆਦਮੀ ਪਾਰਟੀ ਦਾ ਹਿੱਸਾ ਰਹੇ ਸੀ, ਉਹਨਾਂ ਨੂੰ ਪ੍ਰਧਾਨ ਲਾਇਆ ਗਿਆ ਸੀ, ਪਰ ਹਾਲ ਹੀ ਦੇ ਵਿੱਚ ਉਹ ਵਿਧਾਨ ਸਭਾ ਚੋਣਾਂ ਵੀ ਜਿਹੜੀ ਨਹੀਂ ਜਿੱਤ ਸਕੇ ਸੀ। ਪਰ ਲੇਕਿਨ ਲੋਕ ਤੁਹਾਡੇ ਤੇ ਉੱਪਰ ਕਦੋਂ ਮਿਹਰਬਾਨ ਹੁੰਦੇ ਨੇ, ਕੀ ਲੋਕਾਂ ਦਾ ਹਾਲਾਤ ਨੇ, ਇਹ ਤਾਂ ਅਸ ਕਿਹਾ ਨਹੀਂ ਜਾ ਸਕਦਾ, ਕਿਉਂਕਿ ਸੈਲੀਬ੍ਰਿਟੀ ਤੌਰ ਦੇ ਉੱਪਰ ਅਗਰ ਗੱਲਬਾਤ ਕੀਤੀ ਜਾਵੇ ਕਰਮਜੀਤ ਅਨਮੋਲ ਦੀ ਤਾਂ ਉਹਨਾਂ ਦੀ ਵੱਡੀ ਫੈਨ ਫੋਲੋਇੰਗ ਹੈ, ਕਿਉਂਕਿ ਪੰਜਾਬੀ ਫਿਲਮਾਂ ਦੇ ਵਿੱਚ ਉਹ ਕੰਮ ਕਰਦੇ ਨੇ, ਕਮੇਡੀਅਨ ਨੇ, ਸ਼ੁਰੂ ਤੋਂ ਲੰਮੇ ਸਮੇਂ ਤੋਂ ਕੋਈ ਦਾਗ ਆਪਾਂ ਕਹਿ ਸਕਦੇ ਹਾਂ ਉਹਨਾਂ ਦੇ ਉਹਦੇ ਉੱਪਰ ਨਹੀਂ ਹੈਗਾ, ਕਿਉਂ ਕਿੰਤੂ ਪਰੰਤੂ ਕਿਉਂਕਿ ਰਾਜਨੀਤੀ ਦੇ ਵਿੱਚ ਨਹੀਂ ਹੈਗੇ, ਤਾਂ ਸੈਲੀਬ੍ਰਿਟੀ ਹੋਣ ਦਾ ਫਾਇਦਾ ਉਹਨਾਂ ਨੂੰ ਜ਼ਰੂਰ ਹੋ ਸਕਦਾ ਹੈ।
ਮੈਂ ਅੰਮ੍ਰਿਤਸਰ ਤੋਂ ਥੋੜਾ ਥੋੜਾ ਸਾਰੇ ਕੈਂਡੀਡੇਟਸ ਬਾਰੇ ਗੱਲ ਕਰ ਸਕਦਾ। ਅੰਮ੍ਰਿਤਸਰ ਕੁਲਦੀਪ ਸਿੰਘ ਧਾਲੀਵਾਲ ਇੱਕ ਜ਼ਮੀਨ ਨਾਲ ਜੁੜੇ ਹੋਏ ਲੀਡਰ ਨੇ, ਲਗਾਤਾਰ ਅਸੀਂ ਉਹਨਾਂ ਨੂੰ ਦੇਖਦੇ ਆ ਕਿ ਕਈ NRI ਮਿਲਣੀਆਂ ਕਰਦੇ ਨੇ, ਮੰਤਰੀ ਨੇ। ਕੀ ਲੱਗਦਾ ਕੁਲਦੀਪ ਸਿੰਘ ਧਾਲੀਵਾਲ ਦਾ ਅੰਮ੍ਰਿਤਸਰ 'ਚ ਚਿਹਰਾ ਉਤਾਰਿਆ ਗਿਆ ਹੈ, ਕਿੰਨਾ ਫਾਇਦੇਮੰਦ ਹੋਏਗਾ?
ਦੇਖੋ, ਕਿਉਂਕਿ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਦੀ ਗੱਲ ਕੀਤੀ ਜਾਵੇ ਤਾਂ ਉਹ ਸੋਸ਼ਲ ਮੀਡੀਆ ਦੇ ਉੱਪਰ ਬੜੇ ਐਕਟਿਵ ਜਿਹੜੇ ਨਜ਼ਰ ਆਉਂਦੇ ਨੇ, ਭਗਵੰਤ ਮਾਨ ਦੇ ਕਰੀਬੀ ਨੇ। ਅਕਸਰ ਉਹ ਕਹਿੰਦੇ ਰਹਿੰਦੇ ਨੇ, ਜਦੋਂ ਇੰਟਰਵਿਊ ਵੀ ਆਪਾਂ ਉਹਨਾਂ ਦੇ ਸੁਣਦੇ ਹਾਂ, ਕਿ ਉਹ ਮੁੱਖ ਮੰਤਰੀ ਦੇ ਦੋਸਤ ਨੇ, ਜਿੱਥੇ ਵੀ ਡਿਊਟੀ ਲਾਉਂਦੇ ਨੇ, ਭਾਵੇਂ ਕਿ ਉਹਨਾਂ ਨੂੰ ਪਹਿਲਾਂ ਵੱਡੇ ਜਿਹੜੇ ਮਹਿਕਮੇ ਸੀ ਜਿਹੜੇ ਦਿੱਤੇ ਗਏ ਸੀ, ਉਸ ਤੋਂ ਬਾਅਦ ਭਾਵੇਂ ਉਹਦੇ ਵਿੱਚ ਕਟੌਤੀ ਕੀਤੀ ਗਈ, ਪਰ ਲੇਕਿਨ ਵੱਡੇ ਸਮਾਗਮਾਂ ਦਾ ਹਿੱਸਾ ਰਹਿੰਦੇ ਨੇ, ਨੇੜਤਾ ਉਹਨਾਂ ਦੀ ਭਗਵੰਤ ਮਾਨ ਦੇ ਨਾਲ ਹੈਗੀ ਆ।
ਕਰੀਬੀ ਨੇ।
ਤਾਂ ਕਿਤੇ ਨਾ ਕਿਤੇ ਅੰਮ੍ਰਿਤਸਰ ਸੀਟ ਦੇ ਉੱਪਰ ਜਿਹੜਾ ਕਬਜ਼ਾ ਕਰਨ ਦੀ ਜਿਹੜੀ ਗੱਲ ਹੈ ਜਿਹੜੀ ਆਮ ਆਦਮੀ ਪਾਰਟੀ ਨੂੰ ਲੱਗਿਆ ਕਿ ਉੱਥੇ ਜੇ ਕਮਜ਼ੋਰ ਕੈਂਡੀਡੇਟ ਮੈਦਾਨ ਦੇ ਵਿੱਚ ਉਤਾਰਾਂਗੇ, ਕਿਉਂਕਿ ਮਜੀਠੀਆਂ ਦਾ ਗੜ੍ਹ ਜਿਹੜਾ ਇਲਾਕਾ ਉਹ ਮੰਨਿਆ ਜਾਂਦਾ ਸੀ, ਭਾਵੇਂ ਕਿ ਉੱਥੇ ਅਕਾਲੀ ਦਲ ਵੀ ਆਪਣਾ ਦਮ ਭਰਦਾ ਹੈ, ਭਾਵੇਂ ਕਿ ਉੱਥੇ ਜਿਹੜੇ ਕਹਿ ਸਕਦੇ ਹਾਂ ਭਾਜਪਾ ਵੀ ਉੱਥੋਂ ਜਿਹੜਾ ਨਵਜੋਤ ਸਿੰਘ ਸਿੱਧੂ ਨੇ ਜਿਹੜੇ ਉਹ ਵੀ ਕਾਫੀ ਉੱਥੋਂ ਪਕੜ ਰਹੀ ਹੈ ਉੱਥੇ ਉਸ ਇਲਾਕੇ ਦੇ ਉੱਪਰ। ਤਾਂ ਇੱਕ ਵੱਡੇ ਇਲਾਕੇ ਦੇ ਉੱਪਰ ਜੇ ਪਕੜ ਜਮਾਉਣੀ ਹੈ ਤਾਂ ਇੱਕ ਵੱਡਾ ਕੈਬਨਿਟ ਮੰਤਰੀ ਜਿਹੜਾ ਉੱਥੇ ਉਤਾਰਨਾ ਲਾਜ਼ਮੀ ਸੀ, ਇਸ ਲਈ ਕੁਲਦੀਪ ਸਿੰਘ ਧਾਲੀਵਾਲ ਨੂੰ ਜਿਹੜਾ ਚੁਣਿਆ ਗਿਆ।
ਬਿਲਕੁਲ, ਅੰਮ੍ਰਿਤਸਰ ਤੋਂ ਇੱਕ ਵਾਰ ਫਿਰ ਦੱਸ ਦਿੰਦੇ ਹਾਂ ਕੁਲਦੀਪ ਸਿੰਘ ਧਾਲੀਵਾਲ, ਖਡੂਰ ਸਾਹਿਬ ਤੋਂ ਲਾਲਜੀਤ ਸਿੰਘ ਭੁੱਲਰ, ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ, ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ, ਫਰੀਦਕੋਟ ਤੋਂ ਕਰਮਜੀਤ ਸਿੰਘ ਅਨਮੋਲ, ਬਠਿੰਡਾ ਤੋਂ ਗੁਰਮੀਤ ਸਿੰਘ ਖੁੰਡੀਆਂ, ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ, ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ। ਵਿੱਕੀ, ਮੈਂ ਇੱਕ ਸਵਾਲ ਤੁਹਾਡੇ ਕੋਲ ਕਰਨਾ ਚਾਹਾਂਗੀ। ਵਿਰੋਧੀ ਇਹ ਜ਼ਰੂਰ ਕਹਿਣਗੇ ਕਿ ਆਮ ਆਦਮੀ ਪਾਰਟੀ ਕੋਲ ਕੀ ਕੋਈ ਚਿਹਰੇ ਨਹੀਂ ਸੀ ਕਿ ਆਪਣੇ ਵਿਧਾਇਕਾਂ ਨੂੰ ਹੀ, ਆਪਣੇ ਮੰਤਰੀਆਂ ਨੂੰ ਹੀ ਉਹਨਾਂ ਨੇ ਮੈਦਾਨ 'ਚ ਉਤਾਰ ਦਿੱਤਾ? ਇਹ ਸਵਾਲ ਵੀ ਜ਼ਰੂਰ ਉੱਠੇਗਾ।
ਦੇਖੋ, ਸਵਾਲ ਜ਼ਰੂਰ ਉੱਠਣਗੇ। ਇੱਥੇ ਅਰਸ ਇੱਕ ਗੱਲ ਹੋਰ ਗੌਰ ਕਰਨ ਯੋਗ ਹੈ ਕਿ ਕਿਉਂਕਿ ਵੱਡੀਆਂ ਸੀਟਾਂ ਦੇ ਉੱਪਰ ਵੱਡੇ ਚਿਹਰੇ ਕੈਬਨਿਟ ਮੰਤਰੀ ਮੈਦਾਨ ਦੇ ਵਿੱਚ ਉਤਾਰੇ ਗਏ ਨੇ, ਕਿਉਂਕਿ ਅਗਰ ਗੁਰਮੀਤ ਸਿੰਘ ਖੁੱਡੀਆਂ ਦੀ ਗੱਲ ਕਰੀ ਜਾਵੇ ਤਾਂ ਉਹਨਾਂ ਨੇ ਇੱਕ ਵੱਡੇ ਚਿਹਰਿਆਂ ਨੂੰ, ਜਿਹੜੇ ਅਕਾਲੀ ਦਲ ਦੇ ਦਿੱਗਜ ਨੇਤਾ, ਉਹਨਾਂ ਨੂੰ ਹਰਾਇਆ ਸੀ, ਤਾਂ ਉੱਥੋਂ ਮੈਦਾਨ ਦੇ ਵਿੱਚ ਉਤਾਰਿਆ। ਕਿਉਂਕਿ ਕਿਤੇ ਨਾ ਕਿਤੇ ਜੇ ਅਗਰ ਇਹ ਚਾਰੇ ਪੰਜੇ ਜਿਹੜੇ ਮੰਤਰੀ ਨੇ ਉਹ ਚੋਣਾਂ ਜਿੱਤ ਜਾਂਦੇ ਨੇ, ਆਮ ਆਦਮੀ ਪਾਰਟੀ ਝੋਲੀ ਜੇ ਸੀਟਾਂ ਚਲੀਆਂ ਜਾਂਦੀਆਂ ਨੇ, ਤਾਂ ਉੱਥੇ ਦੁਬਾਰਾ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ, ਕਿਉਂਕਿ ਜਦੋਂ ਸੀਟ ਉੱਥੇ ਚਲੀ ਗਈ ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਾਉਣ ਦੀ ਫਰਾਕ ਦੇ ਵਿੱਚ ਮੈਨੂੰ ਲੱਗ ਰਿਹਾ ਕਿ ਸੋਚ ਹੋਏਗੀ ਪਾਰਟੀ ਦੀ, ਕਿਉਂਕਿ ਇੱਕ ਤਾਂ ਐਮਪੀ ਦੀਆਂ ਸੀਟਾਂ ਜਿਹੜੀਆਂ ਉਹਨਾਂ ਦੀ ਝੋਲੀ ਪੈ ਜਾਣਗੀਆਂ, ਦੂਸਰਾ ਉਸ ਤੋਂ ਬਾਅਦ ਜਦੋਂ ਇਹਨਾਂ ਪੰਜ ਇਲਾਕਿਆਂ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣਗੀਆਂ ਤਾਂ ਉਸ ਤੋਂ ਬਾਅਦ ਲੋਕਾਂ ਦਾ ਜਿਹੜਾ ਮੂਡ ਹੈ ਜਿਹੜਾ ਉਹ ਵੀ ਚੈੱਕ ਕੀਤਾ ਜਾ ਸਕਦਾ ਕਿ ਉੱਥੇ, ਕਿਉਂਕਿ ਪੰਜ ਜੇ ਵਿਧਾਇਕ ਚਲੇ ਜਾਣਗੇ ਤਾਂ ਆਮ ਆਦਮੀ ਪਾਰਟੀ ਨੂੰ ਸਰਕਾਰ ਬਣਾਉਣ ਦੇ ਵਿੱਚ ਕੋਈ ਦਿੱਕਤ ਮਹਿਸੂਸ ਨਹੀਂ ਆਏਗੀ, ਕਿਉਂਕਿ ਉਹਨਾਂ ਕੋਲ ਪਹਿਲਾਂ ਹੀ ਬਹੁਮਤ ਵੱਡੇ ਪੱਧਰ ਦੇ ਉੱਪਰ 92 ਵਿਧਾਇਕ ਨੇ ਮੁੱਖ ਮੰਤਰੀ ਸਮੇਤ।
ਜ਼ਿਮਨੀ ਚੋਣ ਦੇ ਜ਼ਰੀਏ।
ਪਰ ਅਗਰ ਉਹ ਸੀਟ ਉੱਥੇ ਕਮਜ਼ੋਰ ਕੈਂਡੀਡੇਟ ਮੈਦਾਨ ਦੇ ਵਿੱਚ ਉਤਾਰਦੇ ਨੇ ਉਹ, ਤਾਂ ਉਹ ਸੀਟ ਚਲੀ ਜਾਂਦੀ ਹੈ, ਉਹ ਜ਼ਿਆਦਾ ਨੁਕਸਾਨਦੇਹ ਹੋਏਗਾ। ਤੇ ਅਗਰ ਮੰਤਰੀ ਉਤਾਰਦੇ ਨੇ, ਕਿਉਂਕਿ ਅਗਰ ਤੁਸੀਂ ਹਾਰ ਜਾਂਦੇ ਹੋ ਤਾਂ ਤੁਹਾਡੇ ਲਵੇ ਜਿਹੜੀ ਐਮਐਲਏ ਤੋਂ ਹੈਗਾ ਤੁਹਾਡੇ ਲਵੇ, ਉਹ ਤੁਹਾਡੇ ਲਵੇ ਹੈਗਾ, ਤੁਹਾਨੂੰ ਅਸਤੀਫਾ ਤੁਹਾਨੂੰ ਬਾਅਦ ਦੇ ਵਿੱਚ ਦੇਣਾ ਪਏਗਾ। ਤੇ ਇਸ ਨੂੰ ਲੈ ਕੇ ਜਿਹੜੀਆਂ ਕਈ ਚੀਜ਼ਾਂ ਨੇ, ਪਰ ਹੁਣ ਸਵਾਲ ਖੜਾ ਹੁੰਦਾ ਕਿ ਹੁਣ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਦੇ ਸਾਹਮਣੇ ਜਿਹੜੀ ਲਿਸਟ ਜਾਰੀ ਹੋਏਗੀ ਉਹ ਹੁਣ ਕਿਸ ਤਰ੍ਹਾਂ ਦੇ ਕੈਂਡੀਡੇਟ,
ਕਿਉਂਕਿ ਅਜੇ ਤਾਂ ਬਸ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਕਿਹੜੀ ਪਾਰਟੀ ਕਿਹੜੇ ਕੈਂਡੀਡੇਟ ਉਤਾਰਦੀ ਹੈ, ਤੇ ਹੁਣ ਕਾਂਗਰਸ, ਬੀਜੇਪੀ, ਅਕਾਲੀ ਦਲ ਦੀ ਲਿਸਟ ਵੀ ਸਾਹਮਣੇ ਆ ਜਾਏਗੀ। ਬਹੁਤ ਬਹੁਤ ਧੰਨਵਾਦ ਬਲਵੰਤ ਸਿੰਘ ਵੀ ਇਸ ਤਮਾਮ ਜਾਣਕਾਰੀ ਦੇ ਲਈ। ਸੋ ਆਮ ਆਦਮੀ ਪਾਰਟੀ ਦੀ ਪਹਿਲੀ ਲਿਸਟ ਆ ਚੁੱਕੀ ਹੈ, 8 ਨਾਮ ਸਾਹਮਣੇ ਆਏ ਨੇ, 8 ਵਿੱਚੋਂ 5 ਮੰਤਰੀਆਂ ਨੂੰ ਮੈਦਾਨ 'ਚ ਉਤਾਰਿਆ ਗਿਆ ਹੈ। ਸੋ ਆਮ ਆਦਮੀ ਪਾਰਟੀ ਮੈਦਾਨ 'ਚ ਨਿੱਤਰ ਆਈ ਹੈ ਪੂਰੇ ਤਰੀਕੇ ਦੇ ਨਾਲ, ਉਹਨਾਂ ਨੇ ਆਪਣੇ ਪੱਤੇ ਖੋਲ ਦਿੱਤੇ ਨੇ। ਬਾਕੀ ਪਾਰਟੀਆਂ ਦੇ ਕੌਣ ਉਮੀਦਵਾਰ ਰਹਿਣਗੇ, ਇਸ ਤੇ ਨਿਗਾਹਾਂ ਲਗਾਤਾਰ ਬਣੀਆਂ ਹੋਈਆਂ ਨੇ ਸਾਡੀਆਂ। ਬਾਕੀ ਤੁਹਾਨੂੰ ਕੀ ਲੱਗਦਾ ਕੌਣ ਉਮੀਦਵਾਰ ਹੋ ਸਕਦੇ ਨੇ ਦੂਜੀਆਂ ਪਾਰਟੀਆਂ ਦੇ, ਤੇ ਆਮ ਆਦਮੀ ਪਾਰਟੀ ਦੀ ਪਹਿਲੀ ਲਿਸਟ ਦੇ ਜਿਹੜੇ ਉਮੀਦਵਾਰ ਨੇ ਉਹਨਾਂ 'ਚ ਕਿੰਨਾ ਕੁ ਦਮ ਹੈ, ਕਿੰਨੇ ਸਟਰੋਂਗ ਕੈਂਡੀਡੇਟ ਨੇ, ਉਹ ਵੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਫਿਲਹਾਲ ਮੈਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ Punjab Tak। ਸਤਿ ਸ਼੍ਰੀ ਅਕਾਲ।